ਸਭ ਤੋਂ ਪਹਿਲਾਂ ਦਿਲ ਦੀਆਂ ਗਹਿਰਾਈਆਂ ਤੋਂ ਭਾਈ ਸਾਹਿਬ ਦਾ ਮੈਂ ਧੰਨਵਾਦ ਕਰਦਾ। ਵੇਖੋ, ਸਾਡੀ ਜਿਹੜੀ Lion club ਏ, ਗੁਰੂ ਦੀ ਕਿਰਪਾ ਨਾਲ, ਇਹ ਸਾਰੀ ਗੁਰੂ ਦੀ ਕਿਰਪਾ ਹੈ। ਜੇ ਗੁਰੂ ਹੀ ਸੇਵਾ ਕਰਾਵੇ ਤਾਂ ਹੁੰਦੀ ਹੈ, ਜੇ ਗੁਰੂ ਹੀ ਚਾਹੇ ਤਾਂ ਸਭ ਕੁਝ ਹੁੰਦਾ। ਜੋ ਅੱਜ ਨੁਕਸਾਨ ਹੋਇਆ, ਇਹ ਸਾਡੇ ਕਰਮਾਂ 'ਚ ਲਿਖਿਆ ਸੀ। ਦੇਖੋ, ਪਰ ਇਹ ਵੀ ਇੱਕ ਜਿਹੜਾ ਨੁਕਸਾਨ ਹੋਇਆ ਨਾ, ਪੰਜਾਬੀਆਂ ਨੂੰ ਪਤਾ ਲੱਗ ਗਿਆ ਸੀ ਕਿੱਥੇ ਖਲੋਤੇ। ਨਹੀਂ ਤਾਂ ਇਸ ਚੀਜ਼ ਦਾ ਪਤਾ, ਅੱਜ ਆਪਾਂ ਤਕਲੀਫ ਵਿੱਚ ਆਏ ਆ ਤੇ ਸਾਨੂੰ ਪਤਾ ਲੱਗਾ। ਵੇਖੋ, ਪੰਜਾਬ ਦੀ ਕਿਸੇ ਨੇ ਬਾਂਹ ਨਹੀਂ ਫੜੀ ਹੈਗੀ, ਸਿਰਫ ਪੰਜਾਬ ਦੀ ਬਾਂਹ ਤੇ ਪੰਜਾਬੀਆਂ ਨਹੀਂ ਫੜੀ। ਹੈਰਾਨੀ ਵਾਲੀ ਗੱਲ ਇਹ ਹੈ ਕਿ ਜਿਨ੍ਹਾਂ ਪਰਿਵਾਰਾਂ ਦੇ ਨੁਕਸਾਨ ਹੋਏ, ਉਹਨਾਂ ਹੀ ਲੰਗਰ ਲਾਏ ਨੇ, ਉਹੀ ਸੇਵਾ ਕਰ ਰਹੇ ਨੇ, ਉਹਨਾਂ ਦੇ ਟਰੈਕਟਰ ਚੱਲ ਰਹੇ ਨੇ। ਇਹ ਤੋਂ ਵੱਡਾ ਅਣਖੀ ਕੀ ਹੋ ਸਕਦਾ? ਇਹ ਇਹ ਸਾਰਾ ਸਾਨੂੰ ਗੁਰੂਆਂ ਨੇ ਸਿਖਾਇਆ, ਦਸਾਂ ਗੁਰੂਆਂ ਨੇ, ਅਣਖ ਨਾਲ ਜੀਣ ਵਾਸਤੇ। ਪਰ ਮੈਂ ਧੰਨਵਾਦ ਹਾਂ ਜਿਹੜੇ ਸਾਡੇ ਪੰਜਾਬੀ ਗਾਇਕ ਨੇ, ਜਿਹੜੇ ਖੁੱਲ੍ਹ ਕੇ ਸੇਵਾ ਵਾਸਤੇ ਆਏ ਨੇ, ਬਹੁਤ ਖੁਸ਼ੀ ਦੀ ਗੱਲ ਹੈ। ਬਾਕੀ ਰਹੀ ਸਾਡੇ ਰੈਲ ਬੰਦਗੀ Lion club ਦੀ, ਦੇਖੋ, ਇੱਕ ਛੋਟਾ ਜਿਹਾ ਕਲੱਬ ਹੈ ਬੇਗੋਵਾਲ 'ਚ, ਜਿਹੜਾ ਸ਼ੁਰੂ ਹੁੰਦਾ ਲੇਹ ਲਦਾਖ ਤੋਂ ਸ਼ੁਰੂ ਹੁੰਦਾ ਤੇ ਫਿਲੌਰ ਤੱਕ ਹੈ। ਇਹ 'ਚ ਹਿਮਾਚਲ ਵੀ ਆਉਂਦਾ ਹੈ, ਜੰਮੂ ਕਸ਼ਮੀਰ ਵੀ ਆਉਂਦਾ, ਅੱਧਾ ਪੰਜਾਬ ਵੀ ਆਉਂਦਾ। ਪਰ ਗੁਰੂਆਂ ਦੀ ਕਿਰਪਾ ਭੁਲੱਥ ਹਲਕੇ ਦੇ ਬੇਗੋਵਾਲ ਉੱਤੇ ਵੇ ਕਿ ਸਭ ਤੋਂ ਵੱਧ ਸੇਵਾ ਦੀ ਕੋਸ਼ਿਸ਼ ਕਰ ਰਿਹਾ। ਜਿੱਦਣ ਦਾ ਇਹ ਹੜ੍ਹ ਆਇਆ, ਆਪਾਂ ਹਰ ਦਿਨ ਚਾਹੇ ਥੋੜਾ ਚਾਹੇ ਜ਼ਿਆਦਾ ਪਰਮਾਤਮਾ ਦੀ ਕਿਰਪਾ ਨਾਲ ਸੇਵਾ ਕਰ ਰਹੇ ਹਾਂ। ਅਸੀਂ ਗੁਰੂ ਅੱਗੇ ਅਰਦਾਸ ਵੀ ਇਹੋ ਹੀ ਕਰਦੇ ਨੇ, ਹੇ ਪਰਮਾਤਮਾ, ਸਾਨੂੰ ਸ਼ਕਤੀ ਦੇਈਂ, ਮੇਰੇ ਲਾਈਨ ਮੈਂਬਰਾਂ ਨੂੰ ਸ਼ਕਤੀ ਦੇਈਂ, ਮੇਰੇ ਭੁਲੱਥ ਦੇ ਸਾਰਿਆਂ ਵੀਰਾਂ ਨੂੰ ਸ਼ਕਤੀ ਦੇਈਂ, ਅਸੀਂ ਵੱਧ ਤੋਂ ਵੱਧ ਆਪਣੇ ਹਲਕੇ ਦੀ ਸੇਵਾ ਕਰ ਸਕੀਏ। ਜਿਹੜਾ ਵੀ ਕਿਸੇ ਵੀ ਪਰਿਵਾਰ ਨੂੰ ਕਿਸੇ, ਵੇਖੋ, ਅਸੀਂ ਘਾਟਾ ਨਹੀਂ ਪੂਰਾ ਕਰ ਸਕਦੇ। ਘਾਟਾ ਤਾਂ ਉਹਨਾਂ ਆਪਾਂ ਝੋਨਾ ਨਿਕਲਦਾ ਸੱਤਰ ਹਜ਼ਾਰ ਰੁਪਇਆ ਏਕੜ, ਸਰਕਾਰ ਨੇ ਕੋਈ ਦੇਗਾ ਦੀ ਪੰਜ ਹਜ਼ਾਰ ਦੇਗੀ, ਵੀ ਦੇਣਾ ਜਾਂ ਨਹੀਂ ਦੇਣਾ। ਪਰ ਮਸਲਾ ਇਹ ਚੀਜ਼ ਆਪਾਂ ਨਾਲ ਤੇ ਖਲੋਤੇ ਆ ਨਾ ਸਾਰੇ। ਮੈਂ ਇੱਥੇ ਸਟੀਫਨ ਜੀ ਮੇਰੇ ਦੋਸਤ, ਚੀਮਾ ਜੀ ਮੇਰੇ Lion club ਦੇ, ਸਰਦਾਰ ਅਮਰੀਕ ਸਿੰਘ ਦਲਾਵਰੀ ਸਾਹਿਬ, ਸੁਖਦੇਵ ਰਾਜ ਜੰਗੀ, ਡੋਗਰਾ ਸਾਹਿਬ, ਸਤਨਾਮ ਸਿੰਘ, ਮੈਂ ਆਪਣੇ ਕੱਲੇ ਕੱਲੇ ਲਾਈਨ ਮੈਂਬਰ ਦਾ ਧੰਨਵਾਦ ਹਾਂ। ਹੇ ਮਹਾਰਾਜ ਗੁਰੂ, ਇੰਨੀ ਸ਼ਕਤੀ ਦੇ। ਇਹੋ ਹੀ ਰੱਬ ਅੱਗੇ ਅਰਦਾਸ ਕਰਦਾ ਸਵੇਰੇ ਵੀ, ਰਾਤੀ ਜਦੋਂ ਮੈਂ ਘਰੋਂ ਨਿਕਲਦਾ ਤੇ ਜਾਂਦਾ, ਪਰਮਾਤਮਾ ਐਂਡ ਤੱਕ ਜਦੋਂ ਤੱਕ ਆਪਾਂ ਹੜ੍ਹ ਪੀੜਤਾਂ ਦੇ ਜਿਹੜੇ ਤਕਲੀਫ ਵਿੱਚ ਨੇ, ਮੇਰੇ ਕੋਲ ਜੋ ਵੀ ਹੈਗਾ ਮੈਂ ਮਦਦ ਕਰ ਸਕਾਂ, ਸੇਵਾ ਕਰ ਸਕਾਂ। ਮੇਰੇ ਮਨ 'ਚ ਇੱਕੋ ਹੀ ਹੈ ਜ਼ਿੰਦਗੀ 'ਚ, ਮੈਂ ਸੇਵਾ ਵਾਸਤੇ ਵੇਖੋ ਜਿੰਨੀ ਵੀ ਕਰ ਸਕਦਾ, ਚਾਹੇ ਮੈਂ ਥੋੜ੍ਹੀ ਹੈ ਚਾਹੇ ਜ਼ਿਆਦਾ ਹੈ। ਮੈਂ ਤੇ ਪਹਿਲਾਂ ਹੀ ਕਹਿ ਚੁੱਕਾ, ਜਿੰਨ ਤੱਕ ਮੇਰੀ ਬਾਕੀ ਉਮਰ ਹੈਗੀ ਏ, ਜਿਹੜੀ ਮੇਰੀ ਪਰਸਨਲ ਆਮਦਨ ਹੈਗੀ, ਸਾਰੀ ਹੀ Lion club ਵਾਸਤੇ ਸੇਵਾ ਵਾਸਤੇ ਹਾਜ਼ਰ ਏ ਤੇ ਸੇਵਾ ਹਮੇਸ਼ਾ ਹੀ ਕਰਦੇ ਰਹਿਣਾ। ਤੇ ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ, ਹੌਸਲਾ ਵੱਧਦਾ। ਇਸ ਕਰਕੇ ਮੈਂ ਸਾਰਿਆਂ ਦਾ ਧੰਨਵਾਦ ਹਾਂ, ਖਾਸ ਕਰਕੇ ਮੇਰਾ ਵੱਡੇ ਵੀਰ ਦਿੱਲੀ ਤੋਂ ਜਰਨੈਲ ਸਿੰਘ ਤੁੱਲੀ, ਉਹਨਾਂ ਦਾ ਗਰੁੱਪ ਦਾ, ਤੇ ਮੈਂ ਦਿਲ ਦੀ ਗਹਿਰਾਈਆਂ ਤੋਂ ਸਾਰਾ ਪਿੰਡ ਵੱਲੋਂ ਵੀ ਧੰਨਵਾਦ ਕਰਦਾ ਵੀ ਉਹਨਾਂ ਵੇਖੋ, ਉਹਨਾਂ ਕਿਹੜਾ ਕਦੀ ਰਾਏਪੁਰ ਅਰਾਈਆਂ ਦੇਖਿਆ ਸੀ। ਇਸੇ ਕਰਕੇ ਵੇਖੋ ਇਹ ਇਹਨਾਂ ਦਾ ਵੀ ਇੱਥੇ ਵੀ ਜਿਵੇਂ ਆਉਣਾ ਲਿਖਿਆ ਸੀ। ਮੈਂ ਦੁਬਾਰਾ ਇਹਨਾਂ ਦਾ ਧੰਨਵਾਦ ਕਰਦਾ, ਇਹਨਾਂ ਬਹੁਤ ਵੱਡੀ ਸੇਵਾ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ।